ਆ ਪਾਣੀ ਪੀ ਕੇ ਦਿਖਾਣ ਜੀ, ਜਿਹੜੇ ਪਿੰਡ ਵਾਲੇ ਰੋਜ਼ ਵਿਚਾਰੇ ਪੀਂਦੇ ਪਏ ਆ। ਤੁਸੀਂ ਆ ਬਦਬੂ ਦੇਖੋ ਇੱਕ ਮਿੰਟ ਮੈਂ ਮੈਂ ਤੁਸੀਂ ਇੱਕ ਮਿੰਟ ਪਾਣੀ ਸੁੰਘ ਕੇ ਦੇਖਿਓ, ਸੁੰਘ ਕੇ ਦੇਖੋ ਪਾਣੀ
ਸਾਲ ਹੋ ਗਏ ਸਾਨੂੰ ਇਸ ਚੀਜ਼ ਦਾ ਰੌਲਾ ਪਾਉਂਦੇ ਆ, ਛੇ ਸਾਲ ਹੋ ਗਏ ਸਾਨੂੰ।
ਹੈ ਪੰਜਾਬ। ਔਰ ਇਹਦੇ ਇਹ ਇਸੇ ਪਾਣੀ ਦੀ ਰਿਪੋਰਟ ਹੈ ਜੀ। ਇਹ ਜਿਹੜੀ ਪੰਜਾਬ ਖੇਤੀਬਾੜੀ ਨੇ ਰਿਪੋਰਟ ਦਿੱਤੀ ਨਾ, ਸਾਰੀ ਨੈਗੇਟਿਵ ਦਿੱਤੀ ਹੈ। ਪੀਣ ਵਾਲਾ ਪਾਣੀ ਦੂਸ਼ਿਤ ਹੁੰਦਾ ਪਿੰਡ ਦਾ ਹੁੰਦਾ ਵਾ, ਧਰਤੀ ਦੂਸ਼ਿਤ ਹੁੰਦੀ ਆ ਪਿੰਡ ਦੀ ਹੁੰਦੀ ਹੈ। ਮਰਦੇ ਪਏ ਤਾਂ ਪਿੰਡ ਵਾਲੇ ਕੈਂਸਰ ਤੋਂ ਮਰਦੇ ਪਏ ਆ।
ਤੜਫ ਤੜਫ ਕੇ ਮਰਨਾ ਨਹੀਂ ਚਾਹੁੰਦੇ ਅਸੀਂ।
ਮੈਂ ਉਹਨਾਂ ਵੀਰਾਂ ਨੂੰ ਵੀ ਜਿਨ੍ਹਾਂ ਨੂੰ ਇਹਨਾਂ ਫੈਕਟਰੀਆਂ ਵਾਲਿਆਂ ਨੇ ਜਿਹੜੀਆਂ ਮੌਤ ਵੰਡਦੀਆਂ ਪਈਆਂ ਵਾ, ਜਿਨ੍ਹਾਂ ਨੂੰ ਰੋਜ਼ਗਾਰ ਦਿੱਤਾ, ਆਪਣੀ ਫੈਕਟਰੀ 'ਚ ਕੰਮ ਦਿੱਤਾ, ਇਹੋ ਜਿਹੇ ਕੰਮ ਦਾ ਕੀ ਕਰੋਗੇ ਤੁਸੀਂ? ਜਿੰਨਾ ਪੈਸਾ ਕਮਾਓਗੇ ਉਹ ਸਾਰਾ ਪੈਸਾ ਰੱਬ ਨਾ ਕਰੇ ਤੁਹਾਡੇ ਹੀ ਬੱਚਿਆਂ ਦੇ ਪਰਿਵਾਰ ਦੇ ਕਿਡਨੀ ਦੇ ਕੈਂਸਰ ਦੇ ਇਲਾਜਾਂ ਦੇ ਲੱਗ ਜਾਣਾ ਵਾ। ਕਿ ਅੱਜ ਪੰਜਾਬ ਦੇ ਮੰਗੜ ਪਿੰਡ ਦੇ ਲੋਕ ਕਿਸ ਦਰਦ ਤੋਂ ਗੁਜ਼ਰਦੇ ਪਏ? ਜਿਹੜੇ ਭਗਤ ਸਿੰਘ ਦੇ ਜਿਹੜੇ ਆਪਣੇ ਆਪ ਨੂੰ ਕਹਿਣ ਵਾਲੇ ਆ, ਜਿਹੜੇ ਕਹਿਣ ਵਾਲੇ ਆ ਕਿ ਅਸੀਂ ਮਸੀਹਾ ਲੋਕਾਂ ਦੇ ਪੰਜਾਬ ਦੇ, ਹੁਣ ਦੇਖਦੇ ਆ ਕਿ ਨਾਲ ਆ ਕੇ ਖੜਦੇ ਆ, ਖੜਦੇ ਆ। ਅਜਿਹਾ ਡਾਈਂਗਾਂ ਤੇ ਐਕਸ਼ਨ ਹੁੰਦਾ ਵਾ? ਬਿਲਕੁਲ ਉਹੀ ਬਹਿਸ ਹੋਈ ਹੈ। ਜਿਹੜੀ ਆ ਰਿਪੋਰਟ ਹੈਗੀ ਹੈ ਸਾਡੀ ਆਪਣੀ ਆਏਗੀ। ਮੈਂ ਕਿਹਾ ਕਦੋਂ ਆਏਗੀ? ਆਰਟੀਆਈ ਰਾਹੀਂ ਲੈ ਲਓ। ਹਾਲੇ ਵੀ ਇਹ ਕਹਿਣਾ ਆਰਟੀਆਈ ਰਾਹੀਂ ਲੈ ਲਓ। ਪਿੰਡ ਦੇ ਬੰਦੇ ਮਰਦੇ ਪਏ ਆ, ਉਹਨਾਂ ਦਾ ਡੈਥ ਸਰਟੀਫਿਕੇਟ ਤੁਸੀਂ ਸਾਡੇ ਤੋਂ ਲੈ ਲਓ। ਦੇਖੋ ਮੈਂ ਅੱਜ ਇੱਥੇ ਆ ਸਾਰੇ ਤੁਸੀਂ ਆ ਜਾਓ, ਦੋ ਮਿੰਟ ਇੱਧਰ ਹੀ ਆ ਜਾਓ ਸਾਡੇ ਕੋਲ, ਅਸੀਂ ਦਿਖਾਣਾ ਚਾਹੁੰਦੇ।
ਸਾਡੇ ਪਿੰਡ ਦਾ ਬਹੁਤ ਬੁਰਾ ਹਾਲ ਆ, ਪੁੱਛੋ ਸਾਡੇ ਬਾਰੇ।
ਇੱਕ ਮਿੰਟ ਬਾਈ ਜੀ, ਇੱਕ ਮਿੰਟ ਬਾਈ ਜੀ, ਇੱਕ ਮਿੰਟ, ਇੱਕ ਇੱਕ ਕਰਕੇ ਮੈਨੂੰ ਪਹਿਲਾਂ ਬੋਲਣ ਦਿਓ, ਦੱਸ ਦਿਓ ਯਾਰ। ਬਾਈ ਜੀ, ਮੇਰੇ ਨਾਲ ਜਿੰਨੇ ਵੀ ਤੁਸੀਂ ਬੰਦੇ ਦੇਖ ਰਹੇ ਹੋ ਸਾਰੇ ਖੜੇ, ਇਹ ਪਿੰਡ ਮੰਗੜ ਦੇ ਵਸਨੀਕ ਹੈ। ਕਈ ਸਾਲਾਂ ਤੋਂ ਇਹ ਆਵਾਜ਼ ਚੱਕਦੇ ਆਏ ਹੈ, ਲੇਕਿਨ ਇਹਨਾਂ ਦੀ ਆਵਾਜ਼ ਜਿੱਥੇ ਤੱਕ ਪਹੁੰਚਣੀ ਚਾਹੀਦੀ ਹੈ ਇੱਥੋਂ ਤੱਕ ਪਹੁੰਚੀ ਨਹੀਂ। ਦੇਖੋ ਅੱਜ ਉਹਦੇ ਕਰਕੇ ਹੀ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ ਜਿਹੜਾ ਨਾਮ ਹੈ ਉਹ ਐਡਾ ਬਦਨਾਮ ਹੋ ਚੁੱਕਿਆ ਹੋਇਆ ਕਿ ਲੋਕੀ ਕਹਿੰਦੇ ਇੱਥੇ ਕੋਈ ਸੁਣਵਾਈ ਨਹੀਂ ਹੁੰਦੀ, ਇਹ ਭ੍ਰਸ਼ਟਾਚਾਰ ਦਾ ਅੱਡਾ ਵਾ, ਇਹ ਹੈ ਉਹ ਹੈ। ਬੜਾ ਅੱਛਾ ਲੱਗਿਆ ਤੁਸੀਂ ਬਾਹਰ ਆਏ ਹੋ, ਸਾਡੀ ਗੱਲ ਸੁਣਨ ਵਾਸਤੇ ਆਏ ਹੋ, ਬੜਾ ਅੱਛਾ ਲੱਗਿਆ। ਔਰ ਤੁਹਾਡੇ ਮੈਂ ਸ਼ਾਇਦ ਤੁਹਾਨੂੰ ਮੈਂ ਵੀਡੀਓਜ਼ ਭੇਜ ਵੀ ਦਿਆਂਗਾ। ਅਸੀਂ ਸੌ ਕਾਲ ਤੁਹਾਡੇ ਐਸਡੀਓ ਭੀਸ਼ਮ ਜੀ ਨੂੰ ਆ ਮੀਡੀਆ ਵਾਲੇ ਕੋਲ ਖੜੇ ਆ ਜੀ, ਇਹਨਾਂ ਦੇ ਸਾਹਮਣੇ ਹੀ ਉਸ ਦਿਨ ਫੋਨ ਕੀਤਾ ਕਿ ਭੀਸ਼ਮ ਜੀ ਤੁਸੀਂ ਪਿੰਡ 'ਚ ਆਏ ਸੀ ਇੱਕ ਹਫ਼ਤਾ ਪਹਿਲਾਂ ਔਰ ਤੁਸੀਂ ਆ ਕੇ ਪਿੰਡ ਦੇ ਵਿੱਚ ਖੁਦ ਆਹ ਦੇਖੋ ਜੀ, ਇਹ ਇਹਨਾਂ ਨੇ ਸੈਂਪਲ ਭਰੇ ਜੀ, ਆਹ ਪਾਣੀ ਦੀ ਹਾਲਤ ਦੇਖ ਲਓ ਜੀ, ਆਹ ਪਾਣੀ ਦੀ ਹਾਲਤ ਸੀ, ਆਹ ਪਾਣੀ ਸੀਗਾ ਪਿੰਡ ਦੇ ਵਿੱਚ। ਔਰ ਉਸ ਤੋਂ ਬਾਅਦ ਆਹ ਦੇਖੋ, ਇਹ ਜਿਹੜੀ ਪਿੰਡ ਦੇ ਵਿੱਚ ਡਾਈਂਗ ਹੈਗੀ ਹੈ, ਇਹ ਡਾਈਂਗ ਵਾਲੇ ਨੇ ਸਾਹਮਣੇ ਸਾਹਮਣੇ ਬਹੁਤ ਵੱਡਾ ਪਲਾਟ ਲਿੱਤਾ ਹੈ ਜੀ। ਪਲਾਟ ਦੇ ਵਿੱਚ ਸਫੇਦਾ ਤਾਂ ਲਾਇਆ ਭਾਜੀ, ਬਾਈ ਲਾਜ਼ ਜਿਹੜੇ ਆ ਤੁਸੀਂ ਦੇਖੋ ਦਸ ਦਸ ਫੁੱਟ ਦੇ ਖੱਦੇ, ਇਹ ਬਾਈ ਲਾਜ਼ ਤਿੰਨ ਫੁੱਟ ਤੋਂ ਉੱਪਰ ਆਪਾਂ ਖੋਦ ਨਹੀਂ ਸਕਦੇ। ਔਰ ਤੁਸੀਂ ਦੇਖੋ ਇਸ ਪਿੰਡ ਦੇ ਵਿੱਚ ਇਹਦੇ ਜ਼ਮੀਨ ਦੇ ਨਾਲ ਲੱਗਦੇ ਹੋਏ ਜਿੰਨੀਆਂ ਜ਼ਮੀਨਾਂ ਵਾ, ਆ ਪੱਤਰਕਾਰ ਸਾਹਿਬ ਨੇ ਉਸ ਵੀਡੀਓ ਦੇ ਵਿੱਚ ਵੀ ਪਾਣੀ ਪੀਤਾ, ਕੁਰਲੀ ਕਰਤੀ, ਪੀ ਨਹੀਂ ਸਕੇ। ਜਿਹੜੇ ਮੈਡਮ ਆਏ ਸੀਗੇ, ਮੈਂ ਵੀਡੀਓ ਦਿਖਾਵਾਂਗਾ, ਮੈਡਮ ਨੇ ਪਾਣੀ ਪੀਤਾ, ਕਹਿੰਦੇ ਖਾਰਾ, ਤੁਹਾਡੇ ਇੱਥੇ ਆਫੀਸਰ ਸੀਗੇ, ਕਹਿੰਦੇ ਖਾਰਾ, ਕਹਿੰਦੇ ਪਾਣੀ ਪੀਣ ਲਾਇਕ ਨਹੀਂ ਹੈ। ਮੈਂ ਵੀਡੀਓ ਦਿਖਾਵਾਂਗਾ ਤੁਹਾਨੂੰ, ਪੀਣ ਦੇ ਲਾਇਕ ਨਹੀਂ ਹੈ। ਤੇ ਇਹ ਜਦੋਂ ਸਾਰੀਆਂ ਚੀਜ਼ਾਂ ਅਸੀਂ ਉਹਨਾਂ ਨੂੰ ਇਹ ਦਿਖਾਈਆਂ ਤੇ ਸਾਰੀਆਂ ਚੀਜ਼ਾਂ, ਇਹ ਫੋਟੋਜ਼ ਵਗੈਰਾ ਸਾਰੀਆਂ ਦੇਖ ਚੁੱਕੇ ਹੋਏ ਸੀਗੇ ਤੁਹਾਡੇ ਅਫਸਰ ਜਿਹੜੇ ਹੈਗੇ ਸੀਗੇ। ਉਸ ਤੋਂ ਬਾਅਦ ਉਹ ਪਾਣੀ ਲੈ ਗਏ ਜੀ ਟੈਸਟ ਕਰਨ ਵਾਸਤੇ, ਨਾਲ ਚਾਰ ਕੈਨੀਆਂ ਪਿੰਡ ਵਾਲਿਆਂ ਨੂੰ ਵੀ ਦੇ ਗਏ। ਪਿੰਡ ਵਾਲਿਆਂ ਨੇ ਉਹਨਾਂ ਚਾਰ ਕੈਨੀਆਂ ਨੂੰ ਜਦੋਂ ਮੇਰੇ ਨਾਲ ਜ਼ਿਕਰ ਹੋਇਆ ਤਾਂ ਇਹਨਾਂ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜਿਹੜੀ ਕਿ ਸਰਕਾਰੀ ਯੂਨੀਵਰਸਿਟੀ ਹੈ, ਉੱਥੇ ਜਿਹੜੀ ਲੈਬ ਹੈਗੀ ਹੈ, ਉੱਥੋਂ ਉਹਨਾਂ ਨੇ ਪਾਣੀ ਚੈੱਕ ਕਰਾਇਆ। ਇਹ ਪਾਣੀ ਚੈੱਕ ਕਰਵਾਉਣ ਤੋਂ ਬਾਅਦ ਉੱਥੇ ਜਿਹੜੀ ਇਹ ਰਿਪੋਰਟ ਆਈ ਹੈ, ਇਹ ਰਿਪੋਰਟ ਆਈ ਹੈ ਪਾਣੀ ਦੀ ਸ਼੍ਰੇਣੀ ਚਾਰ, ਯਾਨੀ ਕਿ ਜ਼ੀਰੋ ਪੁਆਇੰਟ ਇੱਕ ਤੋਂ ਬਾਅਦ ਪਾਣੀ ਪੀਣ ਦੇ ਲਾਇਕ ਨਹੀਂ ਹੁੰਦਾ ਭਾਜੀ, ਪਾਣੀ ਵਰਤਣ ਯੋਗ ਨਹੀਂ ਹੈ। ਔਰ ਉਸ ਤੋਂ ਬਾਅਦ ਪਾਣੀ ਜਿਹੜੀ ਮੈਟਲ ਦੀ ਰਿਪੋਰਟ ਆਈ ਆ, ਤੁਸੀਂ ਦੇਖ ਜਾ ਦੇਖ ਸਕਦੇ ਹੋ, ਆਰਸੈਨਿਕ ਜ਼ੀਰੋ ਪੁਆਇੰਟ ਇੱਕ, ਜ਼ੀਰੋ ਪੁਆਇੰਟ ਇੱਕ, ਜ਼ੀਰੋ ਪੁਆਇੰਟ ਇੱਕ ਚਾਹੀਦਾ ਵਾ, ਬਿਲਕੁਲ ਕੰਡੇ ਦੇ ਉੱਤੇ ਹੈ। ਇਸ ਤੋਂ ਇਹ ਕੈਂਸਰ ਦਾ ਦਾਤਾ ਵਾ। ਫਾਸਫੋਰਸ ਦੇਖੋ ਸਰ, ਦਸ ਚਾਹੀਦਾ ਵਾ ਰਿਪੋਰਟ ਦੇ ਅਨੁਸਾਰ, ਲੇਕਿਨ ਛੇ ਸੌ ਦੋ ਹੈ ਸਰ, ਤੇਰਾਂ ਸੌ ਸੰਤਾਲੀ ਹੈ। ਤੁਸੀਂ ਕਿਸੇ ਵੀ ਜਿਹੜਾ ਬੰਦਾ ਰਿਪੋਰਟ ਨੂੰ ਜਾਣਦਾ ਹੋਏਗਾ, ਉਹਨੂੰ ਪੁੱਛੋ, ਫਾਸਫੋਰਸ ਅਗਰ ਇੰਨਾ ਹੈਗਾ, ਸਿੱਧਾ ਕਿਡਨੀ ਔਰ ਲੀਵਰ। ਪਿੰਡ ਦੇ ਵਿੱਚ ਕਈ ਐਸੇ ਲੋਕ ਹੈ ਜਿਨ੍ਹਾਂ ਨੂੰ ਜੀ ਸਕਿਨ ਦੀ ਪ੍ਰੋਬਲਮ, ਡਿਜ਼ੀਜ਼।
ਸਭ ਤੋਂ ਖਤਰਨਾਕ ਲੈਡ ਆ ਜੀ, ਲੈਡ ਦੇਖੋ ਕਿੱਥੇ ਗਿਆ ਹੋਇਆ, ਕੈਂਸਰ ਦੀ ਜਨਮਦਾਤਾ।
ਆਹ ਦੇਖੋ, ਆਹ ਲੈਡ ਹੈ ਜੀ। ਔਰ ਸਕਿਨ ਦੀ ਪ੍ਰੋਬਲਮ ਆਮ ਹੈ, ਕਿਡਨੀ, ਲੀਵਰ ਦੀ। ਔਰ ਕਈ ਲੋਕ, ਕਿੰਨੇ ਲੋਕ ਕੈਂਸਰ ਨਾਲ ਮਰ ਚੁੱਕੇ ਜੀ ਪਿੰਡ ਮੰਗੜ ਦੇ ਵਿੱਚ? ਪੈਂਤੀ ਮੌਤਾਂ ਹੋ ਚੁੱਕੀਆਂ। ਔਰ ਜਾਣਦੇ ਹੋ ਅੱਗੇ ਉਹਦੀ, ਜਦੋਂ ਮੈਂ ਕਿਹਾ ਕਿ ਭੀਸ਼ਮ ਜੀ ਤੁਸੀਂ ਵੀ ਸੈਂਪਲ ਲੈ ਗਏ ਸੀਗੇ, ਉਹਨਾਂ ਰਿਪੋਰਟਾਂ ਦਾ ਕੀ ਬਣਿਆ? ਮੈਂ ਜੀ ਪਿੰਡ ਵਾਲੇ, ਇਹ ਔਨ ਰਿਕਾਰਡ ਦੱਸ ਰਿਹਾ, ਰਿਕਾਰਡਿੰਗ ਹੈ, ਮੈਂ ਜੀ ਪਿੰਡ ਵਾਲਿਆਂ ਨੂੰ ਦੱਸ ਚੁੱਕਿਆ ਹੋਇਆ ਵਾ। ਮੈਂ ਕਿਹਾ ਜੀ ਪਿੰਡ ਵਾਲਿਆਂ ਨੂੰ ਤੁਸੀਂ ਇਹ ਦੱਸਿਆ ਵਾ ਕਿ ਆਰਟੀਆਈ ਦੇ ਥਰੂ ਰਿਪੋਰਟ ਲੈ ਲਓ, ਅਸੀਂ ਨਹੀਂ ਦੇ ਸਕਦੇ। ਮੈਂ ਕਿਹਾ ਯਾਰ ਕੋਈ ਜਵਾਬ ਹੈ? ਮੈਂ ਕਿਹਾ ਇਸ ਤਰ੍ਹਾਂ ਨਾ ਕਰੋ, ਖਿਲਵਾੜ ਪਿੰਡ ਵਾਲਿਆਂ ਦੀ ਜ਼ਿੰਦਗੀ ਦੇ ਨਾਲ। ਤੁਸੀਂ ਬਲੈਕਮੇਲਰ, ਸਾਰੇ ਪੱਤਰਕਾਰ ਬਲੈਕਮੇਲਰ, ਕਮਾਲ ਹੈ। ਅਸੀਂ ਉਹ ਲੋਕ ਹਾਂ ਜਿਹੜੇ ਟੈਕਸ ਭਰਦੇ ਹਾਂ, ਅਸੀਂ ਉਹ ਲੋਕ ਹਾਂ ਜਿਹੜੇ ਸੈਲਰੀਜ਼ ਦਿੰਦੇ ਹਾਂ। ਅੱਜ ਮੀਡੀਆ ਬਲੈਕਮੇਲਰ ਹੋ ਗਈ, ਪਿੰਡ ਦੇ ਲੋਕ ਜੇ ਕੋਈ ਆਵਾਜ਼ ਚੱਕਣ ਤੋਂ ਬਲੈਕਮੇਲਰ ਹੋ ਗਏ। ਦੇਖੋ ਦੂਸਰੀ ਗੱਲ, ਜਿਹੜੇ ਡਾਈਂਗਾਂ ਵਾਲੇ ਸੀਟੀਪੀ ਪਲਾਂਟਾਂ 'ਚ ਪਾਣੀ ਸੁੱਟਦੇ ਪਏ, ਪੰਜੋਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਸਾਰੇ ਡਾਈਂਗਾਂ ਵਾਲੇ ਗਲਤ ਨਹੀਂ ਹੈਗੇ। ਜਿਹੜੇ ਸੀਟੀਪੀ ਪਲਾਂਟਾਂ ਦੇ ਵਿੱਚ ਲਗਭਗ ਮੈਂ ਸਾਰਾ ਡਾਟਾ ਕੱਢਿਆ ਹੋਇਆ ਜੀ, ਮੈਂ ਆਪ ਚਾਰ ਚਾਰ ਛੇ ਛੇ ਘੰਟੇ ਲਗਾ ਕੇ ਸੀਟੀਪੀ ਯੂਨਿਟ ਔਰ ਐਸਟੀਪੀ ਯੂਨਿਟ ਸਾਰੇ ਘੁੰਮਿਆ ਹੋਇਆ, ਕੀ ਉੱਥੇ ਚੱਲਦਾ ਪਿਆ ਮੈਨੂੰ ਸਾਰਾ ਪਤਾ ਵਾ। ਲੇਕਿਨ ਫਿਰ ਵੀ ਮੈਂ ਕਹਿੰਦਾ ਕੋਸ਼ਿਸ਼ ਤਾਂ ਕਰਦੇ ਪਏ ਐਸਟੀਪੀ ਵਾਲੇ, ਸੀਟੀਪੀ ਵਾਲੇ। ਸੀਟੀਪੀ ਯੂਨਿਟਾਂ ਦੇ ਵਿੱਚ ਇੱਕ ਸੌ ਪਚਾਸੀ ਜਿਹੜੇ ਤਿੰਨ ਯੂਨਿਟ ਹੈਗੇ ਆ ਸੀਟੀਪੀ ਪਲਾਂਟਸ, ਜਿਹੜੇ ਕਮਰਸ਼ੀਅਲ ਟ੍ਰੇਡਿੰਗ ਸੈਂਟਰ ਪਲਾਂਟ ਹੈਗੇ ਆ, ਕਮਰਸ਼ੀਅਲ ਸੀਟੀਪੀ, ਉਹਨਾਂ ਦੇ ਵਿੱਚ ਇੱਕ ਸੌ ਪਚਾਸੀ ਤੋਂ ਦੋ ਸੌ ਦੇ ਕਰੀਬ ਡਾਈਂਗਾਂ ਦਾ ਪਾਣੀ ਜਾ ਰਿਹਾ ਵਾ। ਤਿੰਨ ਸੌ ਕਰੋੜ ਰੁਪਏ ਉਹਨਾਂ ਨੇ ਲਗਾਇਆ ਹੋਇਆ ਵਾ, ਉਹ ਕੋਸ਼ਿਸ਼ ਤਾਂ ਕਰ ਰਹੇ। ਦੇਖੋ ਉਹ ਆਪਣੀ ਜਗ੍ਹਾ ਵੀ, ਮੈਂ ਉਹਨਾਂ ਨੂੰ ਵੀ ਗਲਤ ਨਹੀਂ ਕਹਿੰਦਾ, ਕਿਤੇ ਨਾ ਕਿਤੇ ਉਹ ਵੀ ਮੈਂ ਬੰਦਿਆਂ ਦੀ ਤਾਰੀਫ ਵੀ ਕਰਨਾ ਚਾਹੂੰਗਾ, ਨਾਲ ਉਹਨਾਂ ਦਾ ਰੋਣਾ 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 ਚਾਹੂੰਗਾ। ਹੁਣ ਜਿਹੜਾ ਕਮਰਸ਼ੀਅਲ ਟ੍ਰੀਟਮੈਂਟ ਪਲਾਂਟ ਦਾ ਜਿਹੜਾ ਤਿੰਨ ਸੌ ਕਰੋੜ ਉਹਨਾਂ ਨੇ ਲਗਾਇਆ ਹੋਇਆ, ਉਹ ਖਰਚਾ ਆਪਣੀ ਫੈਕਟਰੀ ਉਹਦੇ ਤੇ ਪਾਣਗੇ। ਜੇ ਉਹ ਰੰਗਾਈ ਦਾ ਰੇਟ ਮੰਨ ਲਓ ਮੰਨ ਲਓ ਦਸ ਰੁਪਈਏ ਰੱਖਣਗੇ ਜਾਂ ਬਾਰਾਂ ਰੁਪਏ ਰੱਖਣਗੇ, ਜਿਹੜੀ ਪਿੰਡਾਂ ਦੇ ਵਿੱਚ ਸੀਟੀਪੀ ਪਲਾਂਟ ਦਾ ਖਰਚਾ ਤਾਂ ਕੋਈ ਹੈ ਹੀ ਨਹੀਂ ਉਹਨਾਂ ਨੂੰ, ਉਹ ਅੱਠ ਰੁਪਏ ਕਰ ਦਿੰਦੇ ਆ, ਉਹਨਾਂ ਦਾ ਵੀ ਨੁਕਸਾਨ ਹੈ। ਔਰ ਫਿਰ ਸਭ ਤੋਂ ਵੱਡੀ ਗੱਲ, ਦੋ ਮਿੰਟ ਲਈ ਫੈਕਟਰੀਆਂ ਆਪਾਂ ਸੀਟੀਪੀ ਔਰ ਪਿੰਡਾਂ ਵਾਲੀਆਂ ਨੂੰ ਫਾਸੇ ਕਰ ਦਈਏ, ਜਿਹੜੀਆਂ ਪਿੰਡਾਂ 'ਚ ਡਾਈਂਗਾਂ ਹੈਗੀਆਂ ਵਾ, ਠੀਕ ਹੈ, ਆ ਟਾਊਨ ਪਲੈਨਰ ਨੇ ਉਹਨੂੰ ਪਰਮਿਸ਼ਨ ਦੇ ਦਿੱਤੀ, ਲੇਕਿਨ ਡਿਸਟ੍ਰਿਕਟ ਟਾਊਨ ਪਲੈਨਰ ਨੇ ਲੇਕਿਨ ਡਿਸਟ੍ਰਿਕਟ ਟਾਊਨ ਪਲੈਨਰ ਨੇ ਕੀ ਪਰਮਿਸ਼ਨ ਉਹਨਾਂ ਡਾਈਂਗਾਂ ਨੂੰ, ਉਹਨਾਂ ਫੈਕਟਰੀਆਂ ਨੂੰ ਇਹ ਦਿੱਤੀ ਹੈ ਕਿ ਤੁਸੀਂ ਕੈਮੀਕਲ ਵਾਲਾ ਜ਼ਹਿਰੀਲਾ ਪਾਣੀ, ਮੌਤ ਵਾਲਾ ਪਾਣੀ ਪਿੰਡਾਂ 'ਚ ਬੋਰ ਕਰਕੇ ਜ਼ਮੀਨ 'ਚ ਪਾਓ? ਖੁਦ ਪਿੰਡ ਵਾਲਿਆਂ ਨੂੰ ਪੁੱਛੋ, ਤੁਹਾਡੇ ਐਸਡੀਓ ਸਾਹਿਬ ਨੇ ਇਸ ਪਲਾਟ ਇਸ ਪਲਾਟ ਨੂੰ ਜਦੋਂ ਖੁਲਵਾਇਆ ਅੱਜ ਤੋਂ ਕੁਝ ਮਹੀਨੇ, ਜਦੋਂ ਉਸ ਪਿੰਡ, ਜਦੋਂ ਉਸ ਏਰੀਏ ਦੇ ਐਮਐਲਏ ਸਾਹਿਬ ਹੈਗੇ ਆ ਮੁੰਡੀਆਂ ਸਾਹਿਬ, ਉਹ ਵੀ ਜਦੋਂ ਗਏ ਤਾਂ ਉਸ ਪਲਾਟ ਨੂੰ ਚਾਰ ਦੀਵਾਰੀ ਨਹੀਂ ਕੀਤਾ, ਵੀਹ ਵੀਹ ਫੁੱਟ ਦੀਆਂ ਚਾਰ ਦੀਵਾਰਾਂ ਕਰਤੀਆਂ, ਕੰਟੀਲੀ ਤਾਰਾਂ ਲਗਾ ਦਿੱਤੀਆਂ। ਜਦੋਂ ਤੁਹਾਡੇ ਲੋਕ ਲਗਾ ਕੇ ਤੁਹਾਡੇ ਐਸਡੀਓ ਸਾਹਿਬ ਨੇ ਜਦੋਂ ਖੁਲਵਾਇਆ, ਉਹ ਆਪ ਮੰਨਿਆ ਪਾਣੀ ਗਲਤ ਹੈ, ਆਪ ਮੰਨਿਆ ਅਭੀ ਇਹ ਦਸ ਦਸ ਫੁੱਟ ਦੇ ਟੋਏ ਵੀ ਹੈਗੇ ਆ। ਫੇਰ ਕਹਿੰਦੇ ਪਏ ਆ, ਫੇਰ ਕਹਿੰਦੇ ਗਲਤ ਨਹੀਂ ਹੈਗਾ, ਮਾੜੀ ਮੋਟੀ ਰਿਪੋਰਟ ਹੈਗੀ ਹੈ। ਫਿਰ ਉਸ ਤੋਂ ਬਾਅਦ ਸਫਾਈਆਂ ਦਿੰਦੇ ਪਏ ਪਿੰਡ ਵਾਲਿਆਂ ਨੂੰ ਫੋਨ ਕਰਕੇ। ਅੱਜ ਬਹੁਤ ਬੁਰਾ ਹਾਲ ਹੈ। ਦੇਖੋ ਅੱਜ ਪਿੰਡਾਂ ਦੇ ਵਿੱਚ ਅਸੀਂ ਲੋਕ ਖੁਦ ਕਹਿੰਦੇ ਪਵਨ ਗੁਰੂ ਪਾਣੀ ਪਿਤਾ, ਹੈ ਨਾ ਜੀ, ਗੁਰਬਾਣੀ ਦੀ ਗੱਲਾਂ ਜਾਣਦੇ ਆ। ਇਹ ਪਾਣੀ ਅਸੀਂ ਲੋਕ ਵੀ ਪੀਵਾਂਗੇ, ਅਸੀਂ ਲੋਕ ਵੀ ਇਹ ਸਮਝਾਂਗੇ। ਉਹਨਾਂ ਫੈਕਟਰੀ 'ਚ ਜੇ ਪਿੰਡਾਂ ਵਾਲਿਆਂ ਨੂੰ ਰੋਜ਼ਗਾਰ ਮਿਲਦਾ ਵਾ ਤਾਂ ਰੋਜ਼ਗਾਰ ਤਾਂ ਫਿਰ ਗੁਰਦੁਆਰੇ ਰੋਟੀ ਖਾ ਲੈਣਗੇ, ਪਿੰਡ ਵਾਲੇ ਸਾਂਭ ਲੈਣਗੇ, ਲੇਕਿਨ ਉਹ ਨੌਕਰੀ ਦੇ ਕੇ ਜਿਹੜਾ ਪੈਸੇ ਕਮਾਉਣਗੇ ਉਹ ਆਪਣੇ ਬੱਚਿਆਂ ਦੇ ਕੈਂਸਰ ਵਰਗੇ, ਕਿਡਨੀਆਂ ਵਰਗੀਆਂ ਉੱਥੇ ਇਲਾਜਾਂ ਤੇ ਲਗਾਉਣਗੇ।
ਅੱਜ ਹਾਲਾਤ ਬਦਤੋਂ ਬੱਤਰ ਹੈ। ਅਸੀਂ ਸ਼ਿਕਾਇਤ ਆਪਣੀ ਇੱਕ ਰਿਟਨ ਕੰਪਲੇਂਟ ਦੇਣ ਆਏ ਆ ਔਰ ਇਹਨਾਂ ਫੈਕਟਰੀਆਂ ਦੇ ਉੱਤੇ। ਔਰ ਇਹ ਇਹ ਜਿਹੜਾ ਮਾਮਲਾ ਹੈ, ਇਹ ਸਿਰਫ ਅੱਜ ਪਿੰਡ ਮੰਗੜ ਦਾ ਨਹੀਂ ਹੈ, ਇਹ ਲੁਧਿਆਣੇ ਦੇ ਨਾਲ ਲੱਗਦੇ ਐਸੀ ਕਈ ਫੈਕਟਰੀਆਂ ਵਾ, ਡਾਈਂਗਾਂ ਤੇ ਜਿਹੜੇ ਬੋਇਲਰਸ ਯੂਨਿਟਸ ਹੈਗੇ ਆ, ਖਾਸੀ ਕਲਾਂ, ਖਾਸੀ ਕਲਾਂ, ਖਾਸੀ ਜਿਹੜਾ ਦੂਜਾ ਖਾਸੀ ਕਿਹੜਾ ਵਾ, ਖਾਸੀ ਕਲਾਂ, ਖਾਸੀ ਖੁਰਦ। ਤੁਸੀਂ ਨਾਲੇ ਦੇ ਨਾਲ ਨਾਲ ਜਦੋਂ ਜਾਓਗੇ ਨਾ, ਤੁਹਾਨੂੰ ਕਈ ਐਸੀ ਯੂਨਿਟਸ, ਕਈ ਐਸੀ ਫੈਕਟਰੀਆਂ ਮਿਲਣਗੀਆਂ। ਈਵਨ ਕਿ ਮਾਛੀਵਾੜੇ ਤੁਸੀਂ ਚੱਲ ਜਾਓਗੇ, ਤੁਸੀਂ ਕੋਹਾੜੇ ਚੱਲ ਜਾਓਗੇ, ਉੱਥੇ ਕਈ ਮੈਂ ਪਿੰਡਾਂ ਦੇ ਲੋਕਾਂ ਨੂੰ ਮਿਲਿਆ ਵਾ, ਉੱਥੇ ਕਈ ਕੰਬਲਾਂ ਦੀਆਂ ਫੈਕਟਰੀਆਂ ਹੈਗੀਆਂ ਕੋਹਾੜੇ ਦੇ ਵਿੱਚ, ਜਿਨ੍ਹਾਂ ਨੇ ਬੈਕ ਸਾਈਡ ਤੇ ਐਵੇਂ ਦੀਵਾਰਾਂ ਕਰਕੇ, ਐਵੇਂ ਸਫੇਦੇ ਲਾ ਕੇ ਪਾਣੀ ਛੱਡਿਆ ਹੋਇਆ ਔਰ ਉਹਨਾਂ ਦੇ ਨਾਲ ਲੱਗਦੀਆਂ ਜਿਹੜੀ ਜ਼ਮੀਨਾਂ ਹੈਗੀਆਂ ਵਾ, ਉਹ ਖੇਤੀ ਕਰਨੀ ਬੰਦ ਕਰ ਚੁੱਕੇ। ਕਾਲਾ ਪਾਣੀ ਆਂਦਾ, ਫਸਲ ਡੈਮੇਜ ਹੋ ਜਾਂਦੀ ਹੈ। ਸੜਕ ਦੇ ਪਰਲੇ ਪਾਸੇ ਵੀ ਉਹ ਹਾਲ ਹੈ, ਜਿਹੜੀ ਸੜਕ ਕੁੰਭਕਰਨ ਨੂੰ ਜਾਂਦੀ ਪਈ ਹੈ। ਅੱਜ ਬਹੁਤ ਬੁਰਾ ਹਾਲ ਹੈ ਬਾਈ ਜੀ, ਅੱਜ ਬਹੁਤ ਬੁਰਾ ਹਾਲ ਹੈ। ਮੇਰਾ ਨਾਮ ਕੁਮਾਰ ਗੌਰਵ ਹੈ, sacha yadav ਹੈ ਜੀ।
ਕੁਮਾਰ, ਤੁਹਾਡੇ ਕੋਲ ਕੋਈ ਇਸ ਟਾਈਮ ਆਫਿਸ ਮੈਮੋਰੰਡਮ ਲਿਖ ਕੇ ਹੈ ਕੁਝ?
ਮੈਂ ਤੁਹਾਨੂੰ ਮੈਮੋਰੈਂਡਮ ਤੁਹਾਡੇ, ਮੈਂ ਚੀਫ ਸਾਹਿਬ ਨੂੰ ਮਿਲਣ ਵੀ ਆਇਆ ਜੀ। ਮੈਂ ਤਾਂ ਚਾਹੁੰਦਾ ਵਾ ਕਿ ਭੀਸ਼ਮ ਜੀ ਨੂੰ ਬੁਲਾਇਆ ਜਾਵੇ, ਜਿਹੜੇ ਜਿਹੜੇ ਕਹਿੰਦੇ ਪਿੰਡ ਵਾਲੇ ਗਲਤ ਬਲੈਕਮੇਲਰ।